ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅੱਜ ਦੀ ਗੱਲ ਕਰਾਂਗੇ ਯਾਨੀ ਕਿ ਚੌਦਾਂ ਦਸੰਬਰ ਔਰ ਆਉਣ ਵਾਲੇ ਛੇ ਸੱਤ ਦਿਨ ਯਾਨੀ ਕਿ ਵੀਹ ਦਸੰਬਰ ਤੱਕ ਮੌਸਮ ਪੰਜਾਬ ਦਾ, ਹਰਿਆਣੇ ਦਾ, ਰਾਜਸਥਾਨ ਦਾ ਕਿਵੇਂ ਦਾ ਰਹਿ ਸਕਦਾ, ਅੱਜ ਦੇਖਦੇ ਹਾਂ ਜੀ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਚੌਦਾਂ ਦਸੰਬਰ ਦਾ ਅੱਜ ਦਿਨ ਹੈ ਤੇ ਸਵੇਰ ਦੇ ਲਗਭਗ ਸਾਢੇ ਦਸ ਦਾ ਟਾਈਮ ਹੋਣ ਜਾ ਰਿਹਾ। ਜੇਕਰ ਗੱਲ ਪੰਜਾਬ ਦੀ ਕਰੀਏ ਤਾਂ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਦੂਜੇ ਪਾਸੇ ਤੁਸੀਂ ਦੇਖ ਸਕਦੇ ਹਾਂ ਕਿ ਟੁੱਟਵੀਂ ਜਿਹੜੀ ਬੱਦਲਵਾਈ ਹੈ ਉਹ ਪਾਕਿਸਤਾਨ ਦੇ ਉੱਪਰ ਦੀ ਗੁਜ਼ਰ ਰਹੀ ਹੈ ਅਤੇ ਅੱਜ ਦਿਨ ਦੇ ਵਿੱਚ ਵੀ ਖਾਸ ਕਰ ਪੰਜਾਬ ਦੇ ਸਾਰੇ ਖੇਤਰਾਂ ਦੇ ਵਿੱਚ ਅੱਜ ਟੁੱਟਵੇਂ ਤੌਰ 'ਤੇ ਬੱਦਲਵਾਈ ਜਿਹੜੀ ਆ ਉੱਪਰਲੇ ਖੇਤਰਾਂ ਦੇ ਵਿੱਚ ਗੁਜ਼ਰੇਗੀ, ਯਾਨੀ ਕਿ ਅੱਠ ਨੌ ਕਿਲੋਮੀਟਰ ਉਚਾਈ ਤੋਂ ਇਹ ਬੱਦਲ ਗੁਜ਼ਰਨਗੇ। ਮੌਸਮ ਦੇ ਕੋਈ ਉੱਤੇ ਪ੍ਰਭਾਵ ਨਹੀਂ ਹੈ, ਧੁੱਪ ਜਿਹੜੀ ਆ ਚੜ੍ਹੀ ਰਹੇਗੀ। ਕੁਝ ਖੇਤਰਾਂ ਦੇ ਵਿੱਚ ਬੱਦਲਵਾਈ ਜਿਹੜੀ ਆ ਅੱਜ ਦਿਨ ਭਰ ਜਾਂਦੀ ਰਹੇਗੀ। ਮੀਂਹ ਦੇ ਕੋਈ ਆਸਾਰ ਨਹੀਂ ਹੈ ਜੀ। ਸੀਤ ਲਹਿਰ ਦਾ ਜਿਹੜਾ ਦੌਰ ਹੈ ਉਹ ਚੱਲਦਾ ਹੋਇਆ, ਕੜਾਕੇ ਦੀ ਠੰਡ ਜਾਰੀ ਹੈ। ਜਿਹੜੇ ਆਪਣੇ ਉੱਪਰਲੇ ਖੇਤਰ ਨੇ ਯਾਨੀ ਕਿ ਜੰਮੂ ਕਸ਼ਮੀਰ ਦੇ ਬਹੁਤੇ ਖੇਤਰਾਂ ਦੇ ਵਿੱਚ ਬਰਫ਼ਬਾਰੀ ਜਿਹੜੀ ਪਿਛਲੇ ਕਾਫੀ ਦਿਨਾਂ ਤੋਂ ਚੱਲ ਰਹੀ ਹੈ, ਜਿਹਦੇ ਸਦਕਾ ਮੈਦਾਨੀ ਖੇਤਰਾਂ ਦੇ ਵਿੱਚ ਠੰਡੀਆਂ ਹਵਾਵਾਂ ਪਹੁੰਚ ਰਹੀਆਂ ਨੇ। ਪੱਛੋਂ ਦੀਆਂ ਹਵਾਵਾਂ ਤੇਜ਼ ਰਫ਼ਤਾਰ ਨਾਲ ਚੱਲ ਰਹੀਆਂ ਨੇ ਅਤੇ ਗਿਆਰਾਂ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਕੱਲ੍ਹ ਪੰਜਾਬ ਦੇ ਵਿੱਚ ਚੱਲੀਆਂ ਨੇ ਅਤੇ ਅੱਜ ਵੀ ਅਤੇ ਆਉਣ ਵਾਲੇ ਬਹੱਤਰ ਘੰਟਿਆਂ ਤੱਕ ਇਹ ਉੱਤਰ ਪੱਛਮੀ ਹਵਾਵਾਂ ਦਾ ਜਿਹੜਾ ਦੌਰ ਹੈ ਉਹ ਇਸੇ ਤਰ੍ਹਾਂ ਚੱਲਦੇ ਰਹਿਣਾ। ਸੀਤ ਲਹਿਰ ਜ਼ੋਰਾਂ 'ਤੇ ਰਹੇਗੀ। ਆਥਣ ਸਵੇਰੇ ਕੋਹਰਾ ਜਿਹੜਾ ਆ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਏਗਾ। ਜਿੱਥੇ ਅੱਜ ਸਵੇਰ ਵੇਲੇ ਜ਼ਮੀਨੀ ਪੱਧਰ 'ਤੇ ਧੁੰਦ ਕੁਛ ਕੁ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲੀ, ਉੱਥੇ ਵੀ ਹੁਣ ਮੌਸਮ ਸਾਫ਼ ਹੋ ਚੁੱਕਿਆ ਅਤੇ ਆਉਂਦੇ ਦਿਨਾਂ ਦੇ ਦਰਮਿਆਨ ਜੇ ਸੀਤ ਲਹਿਰ ਤੋਂ ਕੋਈ ਰਾਹਤ ਨਹੀਂ ਆ, ਸੀਤ ਲਹਿਰ ਇਸੇ ਤਰ੍ਹਾਂ ਚੱਲਦੀ ਰਹਿਣੀ ਆ ਕਿਉਂਕਿ ਬਰਫ਼ਬਾਰੀ ਲਗਾਤਾਰ ਹੋ ਰਹੀ ਆ ਪਹਾੜੀ ਖੇਤਰਾਂ ਦੇ ਵਿੱਚ। ਅਤੇ ਦੂਜੇ ਪਾਸੇ ਇੱਕ ਹਲਕਾ ਪੱਛਮੀ ਸਿਸਟਮ ਇਸ ਵੇਲੇ ਸਰਗਰਮ ਹੈ ਅਤੇ ਇੱਕ ਸਿਸਟਮ ਹੋਰ ਆ ਰਿਹਾ ਜੀ ਸੋਲਾਂ ਸਤਾਰਾਂ ਤਰੀਕ ਨੂੰ ਅਤੇ ਉਸ ਤੋਂ ਬਾਅਦ ਵੀ ਇੱਕ ਸਿਸਟਮ ਹੋਰ ਆਏਗਾ ਅਠਾਰਾਂ ਉੱਨੀ ਨੂੰ ਅਤੇ ਇਹ ਟੁੱਟਵੇਂ ਸਿਸਟਮ ਆਉਣਗੇ। ਮੀਂਹ ਦੇ ਕੋਈ ਵੱਡੇ ਲੈਵਲ ਦੇ ਆਸਾਰ ਨਹੀਂ ਹੈ। ਮੀਂਹ ਵਾਲਾ ਸਿਸਟਮ ਜਿਹੜਾ ਹੋਏਗਾ ਉਹ ਵੀਹ ਤੋਂ ਲੈ ਕੇ ਬਾਈ ਚੌਵੀ ਦੇ ਵਿਚਕਾਰ ਲੱਗ ਸਕਦਾ, ਉਹ ਇੱਕੀ ਅਤੇ ਬਾਈ ਨੂੰ ਵੀ ਲੱਗ ਸਕਦਾ, ਤੇਈ ਅਤੇ ਚੌਵੀ ਨੂੰ ਵੀ ਲੱਗ ਸਕਦਾ। ਜਿਹੜਾ ਇਹ ਸਿਸਟਮ ਹੋਏਗਾ ਜੀ ਬਰਫ਼ਬਾਰੀ ਦਾ ਇੱਕ ਤਗੜਾ ਦੌਰ ਹੋਵੇਗਾ ਪਹਾੜੀ ਖੇਤਰਾਂ ਦੇ ਵਿੱਚ। ਜਿਹੜੇ ਮੈਦਾਨੀ ਖੇਤਰ ਹੈ ਯਾਨੀ ਕਿ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਤਰੀ ਭਾਗ ਔਰ ਪਾਕਿਸਤਾਨ ਦੇ ਖੇਤਰਾਂ ਦੇ ਵਿੱਚ ਤਗੜੇ ਮੀਂਹ ਜਿਹੜੇ ਆ ਦਰਜ ਕਰਾ ਸਕਦਾ ਗੜੇਮਾਰੀ ਦੇ ਨਾਲ। ਅਤੇ ਇਹ ਸਿਸਟਮ ਲੱਗਣਾ ਜੀ ਵੀਹ ਤੋਂ ਲੈ ਕੇ ਚੌਵੀ ਦੇ ਵਿਚਕਾਰ। ਬਾਕੀ ਕੋਲ ਜਾ ਕੇ ਜਿਹੜੇ ਆ ਬਿਲਕੁਲ ਸਟੀਕ ਅੰਕੜੇ ਤੁਹਾਡੇ ਨਾਲ ਸਾਂਝੇ ਕਰਾਂਗੇ। ਉਸ ਤੋਂ ਪਹਿਲਾਂ ਵੀਹ ਤਰੀਕ ਤੱਕ ਕੋਈ ਵੱਡੇ ਮੀਂਹ ਦੇ ਕੋਈ ਆਸਾਰ ਨਹੀਂ ਹੈ ਜੀ। ਹਲਕੇ ਛਰਾਟੇ ਲੱਗ ਜਾਣ ਤਾਂ ਇਨਕਾਰ ਨਹੀਂ ਕੀਤਾ ਜਾ ਸਕਦਾ, ਉਹ ਵੀ ਸੋਲਾਂ ਤੋਂ ਲੈ ਕੇ ਵੀਹ ਦੇ ਵਿਚਕਾਰ ਜਿਹੜੇ ਸਿਸਟਮ ਆਉਣੇ ਆ। ਅਤੇ ਜਿਹੜਾ ਹੁਣ ਸਿਸਟਮ ਚੱਲ ਰਿਹਾ ਜੀ ਹਲਕੇ ਲੈਵਲ ਦਾ, ਟੁੱਟਵੀਂ ਬੱਦਲਵਾਈ ਦੇ ਨਾਲ ਅੱਜ ਨੇ ਲੰਘ ਜਾਣਾ ਅਤੇ ਮੌਸਮ ਆਪਣਾ ਸੀਤ ਲਹਿਰ ਵਾਲਾ ਜਾਰੀ ਰਹਿਣਾ ਜੀ। ਆਥਣ ਸਵੇਰੇ ਠੰਡਕ ਆ ਜਿਹੜੀ ਜਿਹੜੀ ਆ ਜ਼ੋਰਾਂ 'ਤੇ ਰਹੇਗੀ ਅਤੇ ਮੌਸਮ ਵਿਭਾਗ ਨੇ ਵੀ ਚੇਤਾਵਨੀ ਜਿਹੜੀ ਆ ਜਾਰੀ ਕੀਤੀ ਹੈ, ਯੈਲੋ ਅਤੇ ਔਰੇਂਜ ਅਲਰਟ ਹੈ ਸੀਤ ਲਹਿਰ ਨੂੰ ਲੈ ਕੇ ਜਿਹੜੇ ਜਾਰੀ ਕਰ ਦਿੱਤੇ ਨੇ ਅਤੇ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਆਪਣਾ ਬਚਾਅ ਰੱਖਿਆ ਜਾਵੇ ਠੰਡ ਤੋਂ, ਕਿਉਂਕਿ ਠੰਡ ਤੋਂ ਕੋਈ ਰਾਹਤ ਨਹੀਂ ਹੈ। ਸੀਤ ਲਹਿਰ ਔਰ ਕੜਾਕੇ ਦੀ ਜਿਹੜੀ ਠੰਡ ਹੈ, ਕੋਹਰਾ ਹੈ, ਉਹ ਉਸੇ ਤਰ੍ਹਾਂ ਚੱਲਦੇ ਰਹਿਣਾ ਜੀ। ਸੋ ਇਹ ਜੀ ਰਿਪੋਰਟ ਵੀਹ ਤਰੀਕ ਤੱਕ। ਬਾਕੀ ਮਿਲਦੇ ਹਾਂ ਅਗਲੇ ਜਿਹੜੀ ਜੋ ਵੀ ਅੰਕੜੇ ਹੋਣਗੇ ਤੁਹਾਡੇ ਨਾਲ ਸ਼ੇਅਰ ਕੀਤੇ ਜਾਣਗੇ। ਇਜਾਜ਼ਤ ਦਿਓ, ਧੰਨਵਾਦ।